ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀਓ, ਅੱਜ ਕੱਤਕ ਮਹੀਨੇ ਦੀ ਸੰਗਰਾਂਦ ਦਾ ਇੱਕ ਪਵਿੱਤਰ ਦਿਹਾੜਾ ਹੈ, ਜੋ ਆਪਾਂ ਸਾਰੇ ਰਲ ਮਿਲ ਕੇ ਸੱਚੇ ਪਾਤਸ਼ਾਹ ਜੀ ਦਾ ਗੁਣ ਗਾਇਨ ਕਰ ਰਹੇ ਹਾਂ ਅਤੇ ਇਸ ਪਵਿੱਤਰ ਦਿਹਾੜੇ ਨੂੰ ਮਨਾ ਰਹੇ ਹਾਂ। ਅੱਜ ਜੋ ਆਪਾਂ ਦੇਖ ਰਹੇ ਹਾਂ ਕਿ ਪਵਿੱਤਰ ਦਿਹਾੜਾ ਜੋ ਕੱਤਕ ਦਾ ਹੈ, ਉਹ ਸਾਨੂੰ ਗੁਰਬਾਣੀ ਵਿੱਚ ਵੀ ਤੇ ਹਰ ਬਾਣੀ ਦੇ ਵਿੱਚ ਵੀ ਸਾਨੂੰ ਕੀ ਸੰਦੇਸ਼ ਦਿੰਦਾ ਹੈ ਤੇ ਕੀ ਮਾਰਗ ਦਿੰਦਾ ਹੈ। ਸੋ ਗੁਰਬਾਣੀ ਦੇ ਵਿੱਚ ਵੀ ਅੰਗ ਨੰਬਰ 135 ਦੇ ਵਿੱਚ ਲਿਖਿਆ, ਕੱਤਕ ਕਰਮ ਕਮਾਵਣੇ ਦੋਸ਼ ਕਾਹੂ ਜੋਗ, ਪਰਮੇਸ਼ਰ ਭੁੱਲਿਆਂ ਵਿਆਪਨ ਸਭੇ ਰੋਗ। ਕਿਉਂਕਿ ਕੀਤੇ ਕਰਮਾਂ ਦਾ ਸਿੱਟਾ ਹੈ, ਕਿਸੇ ਹੋਰ ਦੇ ਮੱਥੇ ਤੇ ਕੋਈ ਦੋਸ਼ ਨਹੀਂ ਲਾਇਆ ਜਾ ਸਕਦਾ। ਜੋ ਕਰਮ ਆਪਾਂ ਕਰਦੇ ਹਾਂ, ਉਹਦਾ ਹੀ ਫਲ ਮਿਲਣਾ। ਕਿਉਂਕਿ ਪਰਮੇਸ਼ਰ ਦੀ ਯਾਦ ਤੋਂ ਖੁੰਝਿਆਂ ਦੁਨੀਆ ਦੇ ਸਾਰੇ ਹੀ ਦੁੱਖ ਕਲੇਸ਼ ਜਿਹੜੇ ਉਹ ਜ਼ੋਰ ਪਾ ਲੈਂਦੇ ਨੇ। ਹੁਣ ਆਪਾਂ ਜੋ ਸੱਚੇ ਪਾਤਸ਼ਾਹ ਨੇ ਲਿਖਾਇਆ ਹੈ, ਔਰ ਪਹਿਲੀ ਕੱਤਕ ਸ਼ਹਿਨਸ਼ਾਹੀ ਸੰਮਤ 2 ਹਰ ਭਗਤ ਦੁਆਰ ਜੇਠੂਵਾਲ, ਕੱਤਕ ਕੀ ਕਹਿ ਰਿਹਾ? ਕੱਤਕ ਕਹੇ ਪ੍ਰਭ ਭਗਤਾਂ ਲੇਖੇ ਲਾ ਕਰਮ, ਕੁਕਰਮੀ ਰਹਿਣ ਕੋਇ ਨਾ ਪਾਈਆ। ਕੱਤਕ ਦਾ ਮਹੀਨਾ ਗੁਰਬਾਣੀ ਦੇ ਵਿੱਚ ਵੀ ਇਹੀ ਕਹਿ ਰਿਹਾ ਕਿ ਆਪ ਪਰਮੇਸ਼ਰ ਨੂੰ ਭੁੱਲਣਾ ਨਹੀਂ। ਤੇ ਹਰ ਬਾਣੀ ਦੇ ਵਿੱਚ ਕੀ ਕਹਿ ਰਿਹਾ ਕਿ ਪ੍ਰਭੂ ਪਰਮਾਤਮਾ ਇਹਨਾਂ ਦੇ ਲੇਖੇ ਕਰਮ ਲਾ ਲਾ ਤੇ ਕੁਕਰਮੀ ਨਾ ਕੋਈ ਰਹਿਣ ਦੇਈਂ। ਕਿਉਂਕਿ ਕੁਕਰਮੀ ਜਿਹੜੇ ਆ ਉਹ ਕੁਕਰਮ ਹੀ ਕਮਾਉਂਦੇ ਆ। ਸੋ ਇਹਨਾਂ ਨੂੰ, ਕੁਕਰਮੀਆਂ ਨੂੰ ਖਤਮ ਕਰ ਲੈ। ਸੱਚ ਪ੍ਰੇਮ ਦਾ ਦੱਸ ਇੱਕੋ ਧਰਮ, ਅਧਰਮੀ ਰੂਪ ਨਾ ਕੋਈ ਵਟਾਈਆ। ਸੋ ਮਹਾਰਾਜ ਜੀ ਨੇ ਇੱਥੇ ਕੀ ਲਿਖਾਇਆ ਹਰ ਬਾਣੀ ਦੇ ਵਿੱਚ ਕਿ ਇਹਨਾਂ ਨੂੰ ਸੱਚੇ ਪ੍ਰੇਮ ਦਾ ਇੱਕੋ ਹੀ ਧਰਮ ਦੱਸ। ਇੱਕੋ ਧਰਮ ਕਿਹੜਾ ਵਾ? ਜਿਹੜਾ ਸਰਬ ਸਾਂਝਾ, ਸਾਰਿਆਂ ਦਾ ਇੱਕੋ ਹੀ ਧਰਮ ਆ।
ਅਕਾਲ ਪੁਰਖ ਦਾ ਧਰਮ ਇੱਕੋ ਹੀ ਹੁੰਦਾ। ਸੋ ਧਰਮ ਹੈ ਕੀ ਆ? ਗੁਰਬਾਣੀ ਦੇ ਵਿੱਚ ਲਿਖਾਇਆ, ਸਰਬ ਧਰਮ ਮਾਹੇ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਆਹ ਧਰਮ ਹੈ, ਕਿਉਂਕਿ ਸਭ ਧਰਮਾਂ ਤੋਂ ਉੱਤਮ ਧਰਮ ਉਹ ਹੈ ਜਿਸ ਵਿੱਚ ਹਰ ਦੇ ਨਾਮ ਦਾ ਸਿਮਰਨ ਕਰਨਾ ਤੇ ਉਹਦੇ ਹੁਕਮ ਦੀ ਪਾਲਣਾ ਕਰਨਾ। ਇਹੋ ਹੀ ਇੱਕ ਕਰਮ ਨਿਰੋਲ ਤੇ ਸ਼ੁੱਧ ਕਰਮ ਹੈ, ਇਹੋ ਹੀ ਸੱਚਾ ਧਰਮ ਹੈ। ਜੇ ਸਤਿਗੁਰ ਦੇ ਹੁਕਮ ਦੀ ਪਾਲਣਾ ਨਹੀਂ ਕੀਤੀ ਤੇ ਫਿਰ ਸਾਡਾ ਕੋਈ ਧਰਮ ਨਹੀਂ ਹੈ, ਫਿਰ ਅਸੀਂ ਅਧਰਮੀ ਹਾਂ। ਅਧਰਮੀ ਮਹਾਰਾਜ ਨੇ ਕੀ ਕਿਹਾ? ਨਹੀਂ ਰਹਿਣਾ ਚਾਹੀਦਾ। ਇਸੇ ਕਰਕੇ ਕੱਤਕ ਦੀ ਲਿਖਤ ਜਿਹੜੀ ਕੀ ਕਹਿ ਰਹੀ ਆ, ਕੱਤਕ ਕਹੇ ਪ੍ਰਭ ਭਗਤਾਂ ਲੇਖੇ ਲਾ ਕਰਮ, ਕੁਕਰਮੀ ਰਹਿਣ ਕੋਇ ਨਾ ਪਾਈਆ। ਸੱਚ ਪ੍ਰੇਮ ਦਾ ਦਸ ਇੱਕੋ ਧਰਮ, ਅਧਰਮੀ ਰੂਪ ਨਾ ਕੋਇ ਵਟਾਈਆ। ਸੋ ਅੱਗੇ ਜੋ ਗੁਰਬਾਣੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕਿਹਾ ਸੀਗਾ ਕਿ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਦਾ ਚੇਰਾ। ਕਿਉਂਕਿ ਜਦ ਤੱਕ ਅਸੀਂ ਉਸ ਅਕਾਲ ਪੁਰਖ ਦੇ ਹੁਕਮ ਦੀ ਪਾਲਣਾ ਨਹੀਂ ਕਰਦੇ, ਉਸ ਦੀ ਰਹਿਤ ਮਰਯਾਦਾ ਨੂੰ ਨਹੀਂ ਅਪਣਾਉਂਦੇ, ਤਦ ਤੱਕ ਅਸੀਂ ਉਹਦੇ ਗੁਰਸਿੱਖ ਨਹੀਂ ਬਣਦੇ। ਸੋ ਸਾਹਿਬ ਨੇ ਕੀ ਕਿਹਾ ਸੀਗਾ? ਜੋ ਜੀਵਨ ਰਹਿਣੀ ਰਹਿੰਦਾ ਹੈ, ਉਹ ਮੇਰਾ ਅਸਲ ਗੁਰਸਿੱਖ ਹੈ। ਸਗੋਂ ਉਹ ਮੇਰਾ ਸਾਹਿਬ ਹੈ ਤੇ ਮੈਂ ਉਸ ਦਾ ਚੇਲਾ ਹਾਂ। ਇਹ ਕਿਹਨਾਂ ਨੇ ਕਿਹਾ ਸੀ? ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਸੋ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਕੱਤਕ ਮਹੀਨੇ ਦੀ ਹਰ ਬਾਣੀ ਲਿਖਾਈ ਹੈ, ਲੇਖੇ ਲਾ ਮਾਨਸ ਦੇਹੀ ਜਨਮ, 84 ਗੇੜ ਦੇ ਕਟਾਈਆ। ਇਹ ਕੱਤਕ ਕਹਿ ਰਿਹਾ ਪਿਆ, ਪ੍ਰਭੂ ਪਰਮਾਤਮਾ, ਇਹਨਾਂ ਦੀ ਮਾਨਸ ਦੇਹੀ ਨੂੰ ਲੇਖੇ ਲਾ ਤੇ ਇਹਨਾਂ ਨੂੰ 84 ਦੇ ਗੇੜ ਦੇ ਵਿੱਚੋਂ ਖਤਮ ਕਰ ਦੇ, ਕੱਟ ਦੇ, 84 ਦੇ ਗੇੜ ਵਿੱਚ ਨਾ ਪਾਈਂ। ਭੁਲੇਖਾ ਰਹੇ ਨਾ ਭਰਮ, ਭਾਂਡਾ ਭਉ ਦੇ ਭਨਾਈਆ, ਭਾਗ ਲਗਾ ਕਾਇਆ ਮਾਟੀ ਚਰਮ, ਚਮ ਦ੍ਰਿਸ਼ਟੀ ਦੇ ਬਤਲਾਈਆ। ਸੋ ਇੱਥੇ ਕੀ ਕਹਿ ਰਿਹਾ ਵਾ ਕੱਤਕ? ਕਹਿੰਦਾ ਪਿਆ, ਪ੍ਰਭੂ ਪਰਮਾਤਮਾ, ਇਹਨਾਂ ਦੇ ਜਿਹੜਾ ਵਾਗਾ ਇਸ ਕਾਇਆ ਭਾਂਡੇ ਨੂੰ ਭਾਗ ਲਗਾ ਕੇ ਤੇ ਇਹਨਾਂ ਦੇ ਅੰਦਰੋਂ ਬਦਲਾਅ ਕਰ ਦੇ। ਝਗੜਾ ਰਹੇ ਨਾ ਕਿਸੇ ਵਰਨ, ਜਾਤ ਪਾਤ ਨਾ ਕੋਈ ਲੜਾਈਆ। ਸਾਚੀ ਬਖਸ਼ ਆਪਣੀ ਸ਼ਰਨ, ਸ਼ਰਨਾਗਤ ਇੱਕ ਸਮਝਾਈਆ। ਇੱਥੇ ਕੱਤਕ ਕਹਿ ਰਿਹਾ ਕਿ ਐ ਪ੍ਰਭੂ ਪਰਮਾਤਮਾ, ਇਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਤ ਪਾਤ ਵਰਨ ਬਰਨ ਦਾ ਝਗੜਾ ਨਾ ਰਹੇ।
ਸੋ ਇਹ ਸੱਚੇ ਪਾਤਸ਼ਾਹ ਨੇ ਅਸੂਲ ਨੰਬਰ 4 ਦੇ ਵਿੱਚ ਵੀ ਇਹੀ ਲਿਖਾਇਆ, ਜਾਤ ਪਾਤ ਦੀਨ ਮਜ਼ਹਬ ਦੇ ਆਧਾਰ ਤੇ ਕਿਸੇ ਨਾਲ ਘਿਰਨਾ ਨਹੀਂ ਕਰਨੀ। ਸੋ ਵੀਰ ਜੀਓ, ਅੱਜ ਕੱਤਕ ਦਾ ਮਹੀਨਾ ਵੀ ਇਹੀ ਸਾਨੂੰ ਕਹਿ ਰਿਹਾ ਵਗਾ ਕਿ ਝਗੜਾ ਰਹੇ ਨਾ ਕਿਸੇ ਵਰਨ ਬਰਨ, ਜਾਤ ਪਾਤ ਨਾ ਕੋਈ ਲੜਾਈ। ਕਿਉਂਕਿ ਸਰੀਰਕ ਬਣਤਰਾਂ ਦੇ ਔਰ ਸਰੀਰਕ ਅੰਗ ਸਭ ਦੇ ਇੱਕੋ ਹੀ ਮਿੱਟੀ ਨਾਲ ਘੜੇ ਹੋਏ ਹਨ ਔਰ ਸਭ ਦਾ ਜਨਮ ਇੱਕੋ ਹੀ ਢੰਗ ਨਾਲ ਹੋਇਆ ਹੈ, ਫਿਰ ਵਿਤਕਰੇ ਕਿਉਂ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਅੰਗ ਨੰਬਰ 324 ਦੇ ਉੱਤੇ ਕੀ ਲਿਖਾਇਆ? ਜੈ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤਉ ਆਨ ਬਾਟ ਕਹੇ ਨਹੀਂ ਆਇਆ। ਸੋ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਹਾ ਵੀ ਜੇ ਹੇ ਬ੍ਰਾਹਮਣ, ਜੇ ਤੂੰ ਬ੍ਰਾਹਮਣੀ ਦੀ ਕੁੱਖੋਂ ਜਨਮ ਲੈ ਕੇ ਉੱਚ ਜਾਤੀ ਬ੍ਰਾਹਮਣ ਸਮਝਦਾ ਹੈ, ਤੇ ਤੇਰਾ ਜਨਮ ਜਿਹੜਾ ਕਿਸੇ ਹੋਰ ਰਸਤੇ ਕਿਉਂ ਨਹੀਂ ਹੋਇਆ? ਬਾਕੀ ਦੁਨੀਆ ਵਾਂਗ ਹੀ ਤੇਰਾ ਜਨਮ ਕਿਉਂ ਹੋਇਆ? ਸੋ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਜਾਤ ਪਾਤ ਵਰਨ ਬਰਨ ਤੋਂ ਬਿਲਕੁਲ ਮਨਾਹੀ ਕੀਤੀ ਗਈ ਹੈ ਕਿ ਨਹੀਂ ਵਰਤਣੀ। ਹਰ ਬਾਣੀ ਦੇ ਵਿੱਚ ਵੀ ਸੱਚੇ ਪਾਤਸ਼ਾਹ ਜੀ ਨੇ ਵੀ ਇਸ ਚੀਜ਼ ਤੋਂ ਮਨਾਹੀ ਕੀਤੀ ਕਿ ਜਾਤ ਪਾਤ ਊਚ ਨੀਚ ਦੀ ਘਿਰਨਾ ਨਹੀਂ ਕਰਨੀ। ਮਾਰਗ ਦੇ ਤਰਨੀ ਤਰਨ, ਤਾਰਨਹਾਰ ਤੇਰੀ ਵਡਿਆਈ ਆ, ਤੇਰਾ ਢੋਲਾ ਸਾਚਾ ਪੜ੍ਹਨ, ਧੁਰ ਦਾ ਨਾਮ ਦੇ ਸਮਝਾਈ ਆ। ਇਹ ਕੱਤਕ ਕਹਿ ਰਿਹਾ ਕਿ ਐ ਪਰਮਾਤਮਾ, ਤੂੰ ਇਹਨਾਂ ਨੂੰ ਧੁਰ ਦਾ ਢੋਲਾ ਔਰ ਸੱਚਾ ਨਾਮ ਦੇ ਦੇ, ਜਿਹੜਾ ਇਹ ਸੱਚਾ ਨਾਮ ਤੇਰਾ ਪੜ੍ਹਨ। ਸ਼ਬਦ ਅਗੰਮੀ ਮੰਜ਼ਲ ਚੜ੍ਹਨ, ਪੂਰਬ ਪਿਛਲਾ ਪੰਧ ਮੁਕਾਈ ਆ। ਕਿਹੜੀ ਮੰਜ਼ਲ ਚੜ੍ਹਨਗੇ? ਸ਼ਬਦ ਦੀ, ਸ਼ਬਦ ਦੇ ਨਾਲ ਜੁੜਨਾ। ਔਰ ਇਹਨਾਂ ਦੇ ਪਿਛਲੇ ਕਸੂਰ ਜਿਹੜੇ ਆ ਉਹ ਮਾਫ ਕਰ ਦੇ ਪਰਮਾਤਮਾ। ਸੱਚ ਦਵਾਰ ਏਕ ਓੰਕਾਰ ਨਿਰਗੁਣ ਧਾਰ, ਤੇਰਾ ਦਰਸ਼ਨ ਕਰਨ ਨੂਰ ਵੇਖ ਖੁਸ਼ੀ ਮਨਾਈ ਆ। ਸੋ ਕੱਤਕ ਕੀ ਕਹਿ ਰਿਹਾ ਹੈ? ਪਰਮਾਤਮਾ, ਤੇਰਾ ਇਹ ਨਿਰਗੁਣ ਧਾਰ ਜਿਹੜਾ ਇਹ ਦਰਸ਼ਨ ਕਰਨ ਤੇ ਇਹਨਾਂ ਨੂੰ ਨੂਰ ਆਪ ਦੇ, ਵਿਖਾ ਇਹਨਾਂ ਨੂੰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ, ਮਿਹਰ ਨਜ਼ਰ ਇੱਕ ਉਠਾਈ ਆ। ਕੱਤਕ ਕਹੇ ਪੂਰਬ ਜਨਮ ਵੇਖ ਰਿਖੀ, ਮਿਹਰ ਨਜ਼ਰ ਇੱਕ ਉਠਾਈ ਆ, ਚੌਥੇ ਯੁੱਗ ਬਣਾ ਅਗੰਮੀ ਸਿੱਖੀ, ਸਿੱਖਿਆ ਨਾਮ ਇੱਕ ਸਮਝਾਈ ਆ। ਸੋ ਕੱਤਕ ਕੀ ਕਹਿ ਰਿਹਾ ਹੈ? ਪ੍ਰਭੂ ਪਰਮਾਤਮਾ, ਚੌਥੇ ਯੁੱਗ ਦੇ ਵਿੱਚ ਅਗੰਮੀ ਜਿਹੜੀ ਆ ਧੁਰ ਦੀ ਸਿੱਖੀ ਬਣਾ, ਤੇ ਇਹਨਾਂ ਨੂੰ ਨਾ ਸਿੱਖਿਆ ਕਿਹੜੀ ਆ, ਉਹ ਨਾਮ ਦੀ ਦੇ ਦੇ। ਕਿਉਂਕਿ ਧੁਰ ਦੀ ਸਿੱਖੀ ਬਣਾਈ ਹੋਈ ਹੈ ਜਿਹੜੀ, ਨਾਮ ਜਿਹੜਾ ਇਹਨਾਂ ਨੂੰ ਸਮਝਾ ਦਿੱਤਾ ਗਿਆ, ਨਾਮ ਕਦੇ ਬਦਲਦਾ ਨਹੀਂ, ਕਿਉਂਕਿ ਉਹ ਸੋ ਪਰਮਾਤਮਾ ਹੈ ਤੇ ਪਰਮਾਤਮਾ ਹੀ ਉਹਨੇ ਰਹਿਣਾ। ਅੰਗ ਆਤਮਾ ਹੈ ਤੇ ਉਹਨੇ ਆਤਮਾ ਹੀ ਰਹਿਣਾ। ਇਹੀ ਨਾਮ ਸੱਚਾ ਨਾਮ ਹੈ ਜਿਹੜਾ ਸੋਹੰਗ।
ਜਿਸ ਦੀ ਧਾਰ ਖੰਡਿਓਂ ਤਿੱਖੀ, ਵਾਲੋਂ ਨਿੱਕੀ, ਸਮਝ ਕੋਈ ਨਾ ਪਾਈਆ। ਸੱਚਖੰਡ ਨਿਵਾਸੀ ਦੇ ਕੇ ਆਪਣੀ ਚਿੱਠੀ, ਹੁਕਮ ਸੰਦੇਸ਼ਾ ਦੇ ਦ੍ਰਿੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਕੱਤਕ ਕਹੇ ਸ਼੍ਰੀ ਭਗਵਾਨ ਜਨ ਭਗਤਾਂ ਦੇ ਵਡਿਆਈ। ਕੱਤਕ ਕੀ ਮੰਗ ਰਿਹਾ ਕਿ ਐ ਪਰਮਾਤਮਾ, ਤੂੰ ਇਹਨਾਂ ਨੂੰ ਜਨ ਭਗਤਾਂ ਨੂੰ ਵਡਿਆਈ ਦੇ ਦੇ। ਸਤ ਧਰਮ ਦਾ ਦੱਸ ਨਿਸ਼ਾਨ, ਨਿਸ਼ਾਨੇ ਪਿਛਲੇ ਦੇ ਬਤਲਾਈਆ। ਸੋ ਕੱਤਕ ਕੀ ਕਹਿ ਰਿਹਾ ਹੈ? ਪ੍ਰਭੂ ਪਰਮਾਤਮਾ ਇਹਨਾਂ ਨੂੰ ਸਤ ਧਰਮ ਦਾ ਨਿਸ਼ਾਨ ਜਿਹੜਾ ਉਹ ਦੇ ਦੇ ਤੇ ਪਿਛਲੇ ਨਿਸ਼ਾਨੇ ਜਿਹੜੇ ਉਹ ਸਾਰੇ ਬਦਲ ਦੇ, ਕਿਉਂਕਿ ਜਿਹੜੇ ਵੱਖ-ਵੱਖ ਨਿਸ਼ਾਨੇ ਲੱਗੇ ਹੋਏ ਆ ਉਹ ਸਾਰੇ ਛੱਡ ਕੇ ਇੱਕੋ ਹੀ ਧਰਮ ਨਿਸ਼ਾਨ ਦੇ ਵਿੱਚ ਆ ਜਾਣ। ਕਿਉਂਕਿ ਧਰਮ ਨਿਸ਼ਾਨ ਕਿਹੜਾ ਦਿੱਤਾ ਸਾਨੂੰ ਮਹਾਰਾਜ ਨੇ? ਸੱਤ ਰੰਗ ਦਾ, ਜਿਹੜਾ ਇਹ ਕੀ ਆ? ਜੋਤ ਦਾ ਰੰਗ ਆ। ਸੋ ਸੱਚੇ ਪਾਤਸ਼ਾਹ ਜੀ ਨੇ 6 ਫਰਵਰੀ 1970 ਦਿੱਲੀ ਸਰਬ ਸੰਮੇਲਨ ਦੇ ਵਿੱਚ ਵੀ ਇਹੀ ਗੱਲ ਕਹੀ ਸੀ, ਕਸ਼ੱਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਸਿੱਖ, ਈਸਾਈ, ਮੁਸਲਮਾਨ, ਜੈਨੀ, ਹੋ ਜਾਓ ਧਰਮ ਧਾਰ ਦੇ ਝੰਡੇ ਹੇਠ ਇਕੱਠੇ, ਵੱਖਰਾ ਰਹਿਣ ਕੋਈ ਨਾ ਪਾਈਆ। ਕਿਉਂਕਿ ਮਾਨਵ ਸਾਰੇ ਹੀ ਇੱਕੋ ਔਰ ਇੱਕੋ ਹੀ ਜਿਹੜਾ ਧਰਮ ਨਿਸ਼ਾਨ ਆ, ਜਿਹੜਾ ਕਿਹੜਾ? ਸੱਤ ਸਵਰਨੀ ਜੋਤ ਦਾ। ਚਾਰ ਕੁੰਟ ਦਹਿ ਦਿਸ਼ਾ ਦੀਨ ਮਜ਼ਹਬ ਜਾਤ ਪਾਤ ਝਗੜੇ ਵਿੱਚ ਫਿਰੋ ਨਾ ਨੱਠੇ। ਅੰਤਰ ਆਤਮ ਪਰਮਾਤਮ ਇੱਕੋ ਲੈਣਾ ਮਨਾਈਆ। ਸੋ ਮਹਾਰਾਜ ਨੇ ਕਿਹਾ ਵੀ ਇਹ ਜਾਤ ਪਾਤ ਦੀਨ ਮਜ਼ਹਬ ਦੇ ਝਗੜਿਆਂ ਦੇ ਵਿੱਚ ਨਾ ਫਿਰੋ, ਕਿਉਂਕਿ ਤੁਸੀਂ ਮੰਨਣਾ ਕਿਹਨੂੰ ਆ? ਪਰਮਾਤਮ ਨੂੰ। ਅੰਤਰ ਆਤਮ ਪਰਮਾਤਮ ਨਾਲ ਜੋੜਨੀ। ਹਰ ਬਾਣੀ ਵਿੱਚ ਸੱਚੇ ਪਾਤਸ਼ਾਹ ਜੀ ਨੇ ਅੱਗੇ ਕੀ ਲਿਖਾਇਆ? ਪੂਰਬ ਲੇਖਾ ਵੇਖ ਮਾਰ ਧਿਆਨ, ਬਿਨ ਅੱਖਾਂ ਅੱਖ ਖੁਲਾਈਆ। ਯਾਦ ਕਰ ਜੰਗਲ ਜੂਹ ਬੀਆਬਾਨ, ਬਾਵਨ ਪੜਦਾ ਰਿਹਾ ਉਠਾਈਆ। ਤੇਰਾ ਖੇਲ ਦੋ ਜਹਾਨ ਜੁਗ ਚੌਕੜੀ ਹੁਕਮ ਵਰਤਾਈਆ। ਐ ਪ੍ਰਭੂ ਪਰਮਾਤਮਾ, ਤੇਰਾ ਖੇਲ ਜਿਹੜਾ ਹੈ ਦੋਹਾਂ ਜਹਾਨਾਂ ਦੇ ਵਿੱਚ ਹੀ ਚੱਲਦਾ, ਇੱਥੇ ਵੀ ਤੇ ਉੱਥੇ ਵੀ। ਜੁਗ ਚੌਂਕੜੀ ਇਹੋ ਹੀ ਚੱਲਦਾ ਰਹਿੰਦਾ। ਕਲਯੁਗ ਅੰਤ ਮਾਰ ਧਿਆਨ, ਵੇਲਾ ਵਕਤ ਦੈ ਗਵਾਈ। ਮਿਹਰ ਨਜ਼ਰ ਨਾਲ ਨਿਗਾਹਬਾਨ, ਮਹਿਬੂਬ ਹੋ ਕੇ ਹੋ ਸਹਾਈ। ਇਹ ਕੱਤਕ ਕਹਿ ਰਿਹਾ ਕਿ ਐ ਪ੍ਰਭੂ ਪਰਮਾਤਮਾ, ਤੂੰ ਮਿਹਰਬਾਨ ਹੋ ਕੇ, ਮਹਿਬੂਬ ਹੋ ਕੇ ਇਹਨਾਂ ਭਗਤਾਂ ਦੇ ਸਹਾਈ ਹੋ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਦੁਆਰੇ ਬਖਸ਼ ਮਾਣ ਵਡਿਆਈ। ਇਹਨਾਂ ਭਗਤਾਂ ਨੂੰ ਆਪਣੇ ਸੱਚੇ ਦੁਆਰੇ ਦੇ ਵਿੱਚ ਮਾਣ ਵਡਿਆਈ ਬਖਸ਼।
ਸਤ ਦੁਆਰੇ ਬਖਸ਼ ਦੇ ਦਾਤ, ਹਰ ਕਰਤੇ ਤੇਰੀ ਓਟ ਤਕਾਈ ਆ। ਐ ਪ੍ਰਮਾਤਮਾ, ਇਹਨਾਂ ਨੂੰ ਸੱਚੇ ਦੁਆਰੇ ਦੀ ਦਾਤ ਬਖਸ਼ ਦੇ, ਕਿਉਂਕਿ ਪ੍ਰਮਾਤਮਾ ਇਹਨਾਂ ਨੇ ਓਟ ਤੇਰੇ ਉੱਤੇ ਹੀ ਰੱਖੀ ਹੋਈ ਹੈ। ਨਿਰਗੁਣ ਹੋ ਕੇ ਦੇ ਸਾਥ, ਸਗਲਾ ਸੰਗ ਬਣਾਈ ਆ, ਮਿਹਰਬਾਨ ਪੁਰਖ ਸਮਰਾਥ, ਤੇਰੇ ਹੱਥ ਵਡਿਆਈ ਆ। ਕੱਤਕ ਕਹਿ ਰਿਹਾ ਕਿ ਐ ਪ੍ਰਮਾਤਮਾ, ਤੂੰ ਨਿਰਗੁਣ ਹੋ ਕੇ ਇਹਨਾਂ ਦਾ ਸਾਥ ਦੇ। ਨਿਰਗੁਣ ਹੋ ਕੇ ਕੀ ਮਤਲਬ? ਬਿਨਾਂ ਸਰੀਰ ਤੋਂ ਇਹਨਾਂ ਦੇ ਅੰਦਰ ਹੀ ਬਹਿ ਜਾ ਔਰ ਇਹਨਾਂ ਦਾ ਸਾਥ ਦੇ। ਤੂੰ ਮਿਹਰਬਾਨ ਆ, ਪੁਰਖ ਸਮਰਾਥ ਆ ਤੇ ਤੇਰੇ ਹੀ ਹੱਥ ਵਡਿਆਈ ਆ, ਹੋਰ ਕਿਸੇ ਦੇ ਨਹੀਂ। ਸਾਚਾ ਢੋਲਾ ਦਸ ਗਾਥ, ਆਤਮ ਪਰਮਾਤਮ ਇੱਕ ਪੜ੍ਹਾਈ ਆ। ਇਹਨਾਂ ਨੂੰ ਸੱਚਾ ਢੋਲਾ ਜਿਹੜਾ ਇਹ ਦੇ ਦੇ, ਕਿਹੜਾ? ਆਤਮ ਪਰਮਾਤਮ ਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਪੂਰਬ ਲੇਖਾ ਵੇਖ ਵਖਾਈ ਆ। ਪੂਰਬ ਲੇਖਾ ਵੇਖ ਜਗਤ, ਦੀਨ ਦੁਨੀ ਧਿਆਨ ਲਗਾਈ ਆ। ਫਿਰ ਕੱਤਕ ਕੀ ਕਹਿ ਰਿਹਾ ਹੈ? ਪ੍ਰਭੂ ਪਰਮਾਤਮਾ, ਤੂੰ ਇਹ ਜਗਤ ਦੇ ਉੱਤੇ ਸਾਰਿਆਂ ਨੂੰ ਦੇਖ ਔਰ ਦੀਨ ਦੁਨੀ ਤੇ ਸਾਰੀ ਨੂੰ ਧਿਆਨ ਲਗਾ, ਕਿਉਂਕਿ ਸਾਰੀ ਸਿਰਜਣਾ ਤੇਰੀ ਹੀ ਸਾਜੀ ਹੋਈ ਹੈ। ਮੇਲਾ ਮੇਲ ਧੁਰ ਦੇ ਭਗਤ, ਭਗਤ ਭਗਵਨ ਹੋ ਕੇ ਜੋੜ ਜੜਾਈ ਹੈ। ਪਰਮਾਤਮਾ, ਤੂੰ ਇਹਨਾਂ ਨੂੰ, ਆਪ ਭਗਤਾਂ ਨੂੰ ਆਪਣੇ ਨਾਲ ਮੇਲ ਲੈ, ਕਿਉਂਕਿ ਤੂੰ ਭਗਵਾਨ ਆ, ਭਗਵਾਨ ਹੋ ਕੇ ਆਪਣੇ ਚਰਨਾਂ ਨਾਲ ਜੋੜ। ਲੇਖੇ ਲਾ ਆਪਣੀ ਰਕਤ, ਬੂੰਦ ਵਿੱਚੋਂ ਬੂੰਦ ਸਵਾਂਤੀ ਦੇ ਟਪਕਾਈ ਆ। ਵਕਤ ਸੁਹੰਜਣਾ ਹੋਵੇ ਤੇਰਾ ਫਰਸ਼ ਅਰਸ਼, ਦੋ ਜਹਾਨਾਂ ਵਜੇ ਵਧਾਈ ਆ। ਐ ਪਰਮਾਤਮਾ, ਤੇਰਾ ਵਕਤ ਜਿਹੜਾ ਬੜਾ ਸੁਹੰਜਣਾ ਤੇ ਸੋਭਾਵੰਤ ਹੋਵੇ, ਜਿਹੜਾ ਇੱਥੇ ਵੀ ਮਾਤ ਲੋਕ ਵਿੱਚ ਵੀ ਤੇ ਸੱਚਖੰਡ ਵਿੱਚ। ਰਿਸ਼ੀਆਂ ਉੱਤੇ ਕਰ ਤਰਸ, ਤੜਪ ਪਿਛਲੀ ਦੇ ਬੁਝਾਈ ਆ। ਤੇਰੇ ਹੁਕਮ ਦਾ ਚੱਲੇ ਅਗੰਮੀ ਬਰਸ, ਜਿਸ ਦੀ ਸਮਝ ਕਿਸੇ ਨਾ ਆਈ ਆ। ਕਿਉਂਕਿ ਕੱਤਕ ਕਹਿ ਰਿਹਾ ਹੈ, ਪ੍ਰਭੂ ਪਰਮਾਤਮਾ, ਤੇਰੇ ਹੁਕਮ ਦਾ ਜਿਹੜਾ ਅਗੰਮੀ ਬਰਸ ਚੱਲਦਾ ਵਾ, ਉਹ ਕਿਸੇ ਨੂੰ ਦੁਨਿਆਵੀ ਨੂੰ ਸਮਝ ਨਹੀਂ ਆ ਰਿਹਾ। ਤੂੰ ਆਪਣੀ ਮਿਹਰ ਕਰਕੇ ਹੀ ਇਹਨਾਂ ਨੂੰ ਸਮਝਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈ ਆ। ਮਿਹਰ ਨਜ਼ਰ ਕਹੇ ਪ੍ਰਭ ਮੇਰੇ ਗੁਣ ਨਿਧਾਨ, ਗੁਣਵੰਤ ਤੇਰੀ ਵਡਿਆਈ ਆ। ਮਿਹਰ ਨਜ਼ਰ ਕੀ ਕਹਿ ਰਹੀ ਹੈ ਕਿ ਐ ਪ੍ਰਭੂ ਪਰਮਾਤਮਾ, ਤੂੰ ਗੁਣ ਨਿਧਾਨ ਹੈ ਔਰ ਗੁਣਵੰਤ ਆ, ਵਡਿਆਈ ਵੀ ਤੇਰੀ ਆ। ਕਿਰਪਾ ਕਰ, ਕਿਰਪਾ ਦੇ ਦੇ ਦਾਨ, ਨਾਮ ਨਿਧਾਨ ਇੱਕ ਵਰਤਾਈ ਆ। ਹੁਣ ਮਿਹਰ ਨਜ਼ਰ ਕੀ ਕਹਿ ਰਹੀ ਆ ਵੀ ਪ੍ਰਭੂ ਪਰਮਾਤਮਾ, ਤੂੰ ਕਿਰਪਾ ਕਰ, ਆਪਣੀ ਕਿਰਪਾ ਕਰਕੇ ਮਿਹਰ ਦੇ ਨਾਲ ਇਹਨਾਂ ਨੂੰ ਨਾਮ ਦੇ ਦੇ।
52 ਕਰਕੇ ਗਿਆ ਬਿਆਨ, ਬਿਨ ਅੱਖਰਾਂ ਅੱਖਰ ਜਣਾਈਆ। ਕਲਯੁਗ ਅੰਤਮ ਖੇਲ ਹੋਵੇ ਮਹਾਨ, ਅਬਿਨਾਸ਼ੀ ਕਰਤਾ ਆਪ ਕਰਾਈਆ। ਕਲਯੁਗ ਅੰਤਮ ਦੇ ਵਿੱਚ ਕੀ ਆ? ਐ ਪ੍ਰਭੂ ਪਰਮਾਤਮਾ, ਤੂੰ ਖੁਦ ਆਪ ਖੇਲ ਕਰ ਰਿਹਾ ਔਰ ਆਪ ਖੇਲ ਕਰਕੇ ਹੀ ਇਹ ਵਰਨ ਬਰਨ ਜਾਤ ਪਾਤ ਨੂੰ ਸਾਰੀ ਨੂੰ ਤੋੜ ਰਿਹਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਪੂਰਬ ਲਹਿਣਾ ਦੇ ਚੁਕਾਈਆ। ਪੂਰਬ ਲਹਿਣਾ ਚੁੱਕੇ ਮਾਤ, ਪੁਰਖ ਅਕਾਲ ਦੇ ਵਡਿਆਈਆ। 52 ਦੱਸ ਕੇ ਗਿਆ ਗਾਥ, ਢੋਲਾ ਸੱਚ ਪੜ੍ਹਾਈਆ। ਨਿਰਗੁਣ ਹੋ ਕੇ ਨਿਰਗੁਣ ਵੇਖ ਆਪਣੀ ਜਾਤ, ਦੂਜਾ ਸੰਗ ਨਾ ਕੋਈ ਜਣਾਈਆ। ਕਿਉਂਕਿ ਅਕਾਲ ਪੁਰਖ ਪਰਮਾਤਮਾ ਤੂੰ ਖੁਦ ਵੀ ਨਿਰਗੁਣ ਆ ਤੇ ਜਿਹੜੀ ਜੀਵਾਂ ਦੀ ਆਤਮਾ ਉਹ ਵੀ ਨਿਰਗੁਣ ਆ। ਤੇ ਤੂੰ ਨਿਰਗੁਣ ਹੋ ਕੇ, ਨਿਰਗੁਣ ਹੋ ਕੇ ਤੇ ਨਿਰਗੁਣ ਵੇਖ ਆਪਣੀ ਜਾਤ, ਫਿਰ ਤਾਂ ਕੋਈ ਜਾਤ ਰਹੇਗੀ ਨਹੀਂ, ਫਿਰ ਤਾਂ ਆਤਮਾ ਪਰਮਾਤਮਾ ਦਾ ਮੇਲ ਹੋਵੇਗਾ। ਦੂਜਾ ਸੰਗ ਨਾ ਕੋਈ ਜਣਾਈਆ, ਇਸ ਤੋਂ ਵੱਧ ਹੋਰ ਕੁਛ ਨਹੀਂ, ਸਿੱਧਾ ਆਤਮ ਤੇ ਪਰਮਾਤਮਾ ਦਾ ਮੇਲ। ਸ਼ਿਵ ਜੀ ਤੱਕੇ ਉੱਪਰ ਕੈਲਾਸ਼, ਬਿਨ ਅੱਖਾਂ ਅੱਖ ਖੁਲਾਈਆ। ਬ੍ਰਹਮਾ ਕਰੇ ਤਲਾਸ਼, ਭੱਜੇ ਵਾਹੋ ਦਾਈਆ। ਵਿਸ਼ਨੂੰ ਹੋ ਕੇ ਦਾਸ, ਧੁਰ ਦੀ ਸੇਵ ਕਮਾਈਆ। ਹੁਣ ਇਹ ਸ਼ਿਵ ਜੀ ਆ, ਸ਼ਿਵ ਜੀ ਕੈਲਾਸ਼ ਦੇ ਉੱਤੋਂ ਦੇਖ ਰਹੇ ਨੇ, ਸਾਰੇ ਸੰਸਾਰ ਦੇ ਉਹਨਾਂ ਦੀ ਨਿਗਰਾਨੀ ਆ। ਹੁਣ ਬ੍ਰਹਮਾ ਜੀ ਆ ਗਏ। ਬ੍ਰਹਮਾ ਜੀ ਦਾ ਕੀ ਕੰਮ ਹੈ? ਸੰਸਾਰ ਦੇ ਵਿੱਚ ਜੀਵਾਂ ਨੂੰ ਪੈਦਾ ਕਰਨਾ। ਵਿਸ਼ਨੂੰ ਜੀ ਕੀ ਕਰਦੇ ਆ? ਉਹਨਾਂ ਦਾ ਪਾਲਣ ਪੋਸ਼ਣ, ਦੇਖ ਰੇਖ ਸਾਰਾ ਉਹਨਾਂ ਦਾ। ਸ਼ਿਵ ਜੀ ਅੰਤ ਜਿਹੜਾ ਉਹ ਡਿਸਟਰੋਏ ਕਰ ਦਿੰਦੇ ਆ। ਔਰ ਤਿੰਨਾਂ ਦੇ ਜਿਹੜੇ ਕੰਮ ਆ ਉਹ ਅਕਾਲ ਪੁਰਖ ਨੇ ਵੱਖਰੇ ਵੱਖਰੇ ਲਾਏ ਹੋਏ ਆ। ਕਿਰਪਾ ਕਰ ਪੁਰਖ ਅਬਿਨਾਸ਼, ਕਰਤੇ ਤੇਰੀ ਹੱਥ ਵਡਿਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਰਖਾਈਆ। ਕੱਤਕ ਕਹੇ ਜਨ ਭਗਤਾਂ ਵੇਖ ਆਪ ਆਪਣੀ ਦਇਆ ਕਮਾਈਆ। ਕੱਤਕ ਕੀ ਕਹਿ ਰਿਹਾ ਵੀ ਐ ਪ੍ਰਭੂ ਪਰਮਾਤਮਾ, ਇਹਨਾਂ ਜਨ ਭਗਤਾਂ ਨੂੰ ਤੂੰ ਖੁਦ ਆਪ ਵੇਖ ਤੇ ਆਪਣੀ ਦਇਆ ਇਹਨਾਂ ਤੇ ਕਮਾ। ਧੁਰ ਦਾ ਬਾਣ ਸਾਕ ਸੱਜਣ ਨੂਰ ਖੁਦਾਈਆ। ਮੰਦਰ ਖੋਲ ਤਾਕ ਪਰਦਾ ਅਗੰਮ ਉਠਾਈਆ। ਨੂਰ ਕਰ ਪ੍ਰਕਾਸ਼ ਜੋਤੀ ਡਗਮਗਾਈਆ। ਕੱਤਕ ਕੀ ਕਹਿ ਰਿਹਾ ਹੈ? ਪ੍ਰਭੂ ਪਰਮਾਤਮਾ, ਇਹਨਾਂ ਭਗਤਾਂ ਨੂੰ ਖੁਦ ਆਪ ਵੇਖ, ਇਹਨਾਂ ਦਾ ਧੁਰ ਦਾ ਸਾਕ ਸੱਜਣ ਬਣ ਜਾ।
ਔਰ ਇਹਨਾਂ ਦਾ ਅੰਦਰ ਜਿਹੜਾ ਵਾ ਗਾ ਉਹ ਖੋਲ੍ਹ ਦੇ, ਪਰਦਾ ਉਠਾ ਦੇ। ਸ਼ਬਦ ਅਗੰਮੀ ਨਾਦ ਧੁਰ ਦਾ ਦੇ ਵਜਾਈਆ, ਪਿਛਲੀ ਕਰ ਯਾਦ ਭਵਿੱਖਤ ਦੇ ਗਵਾਹੀਆ। ਉਜੜਿਆ ਕਰ ਆਬਾਦ, ਖੇੜਾ ਦੇ ਸੁਹਾਈਆ। ਰਿਸ਼ੀਆਂ ਸੁਣ ਫਰਿਆਦ, ਦਰ ਦੁਆਰੇ ਝੋਲੀ ਪਾਈਆ। ਰਿਸ਼ੀਆਂ ਦੀ ਕੀ ਫਰਿਆਦ ਹੁੰਦੀ ਸੀ? ਐ ਪ੍ਰਮਾਤਮਾ, ਸਾਨੂੰ ਆਪਣੇ ਚਰਨਾਂ ਤੋਂ ਨਾ ਵਿਛੋੜ, ਆਪਣੇ ਨਾਲ ਲਾ ਲਾ। ਇਸੇ ਕਰਕੇ ਹੀ ਅਸੀਂ ਭਗਤੀ ਕਰਦੇ ਸੀ, ਜੰਗਲਾਂ 'ਚ ਜਾਂਦੇ ਸੀ। ਕਿਉਂ? ਕਿਉਂਕਿ ਪਰਮਾਤਮਾ ਤੋਂ ਵਿਛੜੇ ਹੋ ਕੇ ਰਹਿਣਾ ਨਹੀਂ ਚਾਹੁੰਦੇ। ਬਦਲਦੇ ਸਮਾਜ ਝਗੜਾ ਦੀਨ ਮਜ਼ਹਬ ਰਹੇ ਨਾ ਰਾਈਆ, ਮਾਨਸ ਜਨਮ ਕਰ ਕਾਜ ਕਰਨੀ ਕਰਤੇ ਆਪਣੀ ਕਾਰ ਕਮਾਈਆ। ਮਾਨਸ ਜਨਮ ਦੇ ਕਾਜ ਕਿਹੜੇ ਆ, ਜੋ ਸੱਚੇ ਪਾਤਸ਼ਾਹ ਨੇ ਅੱਗੇ ਲਿਖਾਇਆ, ਦੁਰਮਤ ਮੈਲ ਧੋ ਦਾਗ ਪਤਿਤ ਪੁਨੀਤ ਵਿਖਾਈਆ। ਕਿਉਂਕਿ ਇਹਨਾਂ ਦੇ ਅੰਦਰ ਜਿਹੜੀ ਆ, ਜੀਵਾਂ ਦੇ ਅੰਦਰ ਦੁਰਮਤ ਮੈਲ ਆ, ਉਹਨੂੰ ਪਰਮਾਤਮਾ ਧੋ ਦੇ, ਪਤਿਤ ਤੋਂ ਪੁਨੀਤ ਕਰ ਦੇ। ਪਤਿਤ ਹੁੰਦਾ ਪਾਪੀ ਤੇ ਪੁਨੀਤ ਪਵਿੱਤਰ, ਔਰ ਇਹਨਾਂ ਨੂੰ ਪਾਪੀਆਂ ਤੋਂ ਪਵਿੱਤਰ ਬਣਾ ਦੇ। ਘਰ ਸੁਆਮੀ ਜਗਾ ਚਿਰਾਗ, ਜੋਤੀ ਨੂਰ ਡਗਮਗਾਈਆ, ਅੰਦਰ ਰਹੇ ਨਾ ਵਾਦ ਵਿਵਾਦ, ਕੂੜੀ ਕਿਰਿਆ ਦੇ ਕਢਾਈਆ। ਇਹ ਕੱਤਕ ਕਹਿ ਰਿਹਾ ਕਿ ਐ ਪ੍ਰਭੂ ਪਰਮਾਤਮਾ, ਇਹਨਾਂ ਦੇ ਅੰਦਰੋਂ ਦੁਰਮਤ ਮੈਲ ਧੋ ਦੇ, ਇਹਨਾਂ ਨੂੰ ਪਤਿਤ ਤੋਂ ਪੁਨੀਤ ਕਰ ਦੇ, ਫਿਰ ਇਹਨਾਂ ਦੇ ਅੰਦਰ ਵਿਵਾਦ ਵਿਵਾਦ ਨਾ ਰਹਿ ਜਾਏ ਔਰ ਕੂੜੀ ਕਿਰਿਆ ਵੀ ਇਹਨਾਂ ਦੇ ਅੰਦਰੋਂ ਸਾਰੀ ਨਿਕਲ ਜਾਏ। ਆਪਣੀ ਪ੍ਰੀਤ ਅੰਦਰ ਕਰ ਵਿਸਮਾਦ, ਬਿਸਮਲ ਆਪਣੇ ਨਾਲ ਕਰਾਈਆ। ਸੋ ਆਪਣੀ ਪ੍ਰੀਤ ਜਿਹੜੀ ਆ ਇਹਨਾਂ ਦੇ ਅੰਦਰ ਪਾ ਦੇ, ਪਾ ਕੇ ਇਹਨਾਂ ਦੇ ਭਟਕਣ ਨਾ ਇਸ ਗੱਲ ਤੋਂ। ਪਰਦਾ ਓਹਲਾ ਖੋਲ੍ਹ ਆਗਾਜ਼, ਭਰਮ ਰਹੇ ਨਾ ਰਾਈਆ, ਤੇਰੇ ਚਰਨ ਕਵਲ ਨਮਾਜ਼, ਸਜਦਾ ਇੱਕੋ ਇੱਕ ਜਣਾਈਆ। ਇਹਨਾਂ ਨੂੰ ਇਹ ਸਿਖਾ ਦੇ ਕਿ ਤੁਸੀਂ, ਪਰਮਾਤਮਾ ਭਗਤਾਂ ਨੂੰ ਇਹ ਸਿਖਾ ਦੇ ਕਿ ਤੇਰੇ ਚਰਨਾਂ ਦੇ ਨਾਲ ਹੀ ਜੁੜ ਕੇ ਰਹਿਣ। ਔਰ ਸਜਦਾ ਕਿਹਦੇ ਅਗਾੜੀ? ਇੱਕੋ ਹੀ ਪਰਮਾਤਮਾ ਦੇ ਅੱਗੇ। ਤੂੰ ਖਾਲਕ ਪ੍ਰਿਤਪਾਲਕ ਵਾਹਦ, ਪਰਵਰਦਗਾਰ ਨੂਰ ਖੁਦਾਈਆ। ਤੂੰ ਕੀ ਐ? ਖਾਲਕ ਆ, ਪ੍ਰਿਤਪਾਲਕ ਆ, ਵਾਹਦ ਆ, ਪਰਵਰਦਗਾਰ ਆ, ਨੂਰ ਖੁਦਾ ਖੁਦ ਆਪ ਹੈ। ਪੂਰਾ ਕਰ ਆਪਣਾ ਅਹਿਦ, ਕੌਲ ਇਕਰਾਰ ਰਹੇ ਨਾ ਰਾਈਆ। ਤੂੰ ਆਪਣੇ ਇਸ ਕੌਲ ਇਕਰਾਰ ਨੂੰ ਪੂਰਾ ਕਰ ਪਰਮਾਤਮਾ। ਉਹ ਵਕਤ ਆ ਗਿਆ ਸ਼ਾਇਦ, ਸ਼ਾਹ ਪਾਤਸ਼ਾਹ ਪਰਦਾ ਦੇ ਉਠਾਈਆ, ਤੇਰਾ ਹੁਕਮ ਹੋਵੇ ਰਾਇਜ, ਨਾ ਕੋਈ ਮੇਟੇ ਮੇਟ ਮਿਟਾਈਆ। ਤੇਰਾ ਹੁਕਮ ਜਿਹੜਾ ਉਹ ਹਮੇਸ਼ਾ ਹੀ ਰਹਿਣ ਵਾਲਾ, ਉਸ ਨੂੰ ਕੋਈ ਬਦਲ ਨਹੀਂ ਸਕਦਾ।
ਰਿਖੀ ਕਹਿਣ ਸਾਡੀ ਕਰਨੀ ਦੀ ਨਤਾਇਜ, ਧੁਰ ਦਾ ਹੁਕਮ ਇੱਕ ਜਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰਬਾਨ ਇੱਕ ਸਮਝਾਈਆ। ਕੱਤਕ ਕਹੇ ਰਿਸ਼ੀਆਂ ਦਾ ਪਕਵਾਨ, ਕੱਚਿਓ ਪੱਕਾ ਦੇ ਬਣਾਈਆ। ਕੱਤਕ ਕੀ ਕਹਿ ਰਿਹਾ ਕਿ ਇਹ ਜਿਹੜਾ ਰਿਸ਼ੀਆਂ ਦਾ ਪਕਵਾਨ ਹੈ, ਪਰਮਾਤਮਾ, ਇਹਨੂੰ ਕੱਚੇ ਤੋਂ ਤੂੰ ਪੱਕਾ ਬਣਾ ਦੇ। ਜਿਨ੍ਹਾਂ ਦਾ ਮੇਲਾ ਨਾਲ ਭਗਵਾਨ, ਭਾਗਾਂ ਵਿੱਚੋਂ ਭਾਗ ਦੇ ਸਮਝਾਈਆ। ਸੁਰਤੀ ਰਹੇ ਨਾ ਕੋਈ ਅਣਜਾਣ, ਬੁੱਧੀ ਵਿਵੇਕ ਆਪ ਕਰਾਈਆ। ਪਰਮਾਤਮਾ, ਕਿਸੇ ਦੀ ਵੀ ਸੁਰਤੀ ਜਿਹੜੀ ਆ ਤੇਰੇ ਨਾਮ ਤੋਂ ਅਣਜਾਣ ਨਾ ਰਹਿ ਜਾਏ, ਇਹਨਾਂ ਦੀ ਬੁੱਧ ਨੂੰ ਵਿਵੇਕ ਕਰ ਦੇ, ਜਾਣਕਾਰ ਕਰ ਦੇ। ਸੱਚ ਦੁਆਰੇ ਦੇ ਦੇ ਮਾਣ, ਬਖਸ਼ੇ ਚਰਨ ਕਵਲ ਸ਼ਰਨਾਈਆ। ਸੱਚ ਪ੍ਰੀਤੀ ਦਾ ਪਕਵਾਨ, ਪਾਰ ਬ੍ਰਹਮ ਪ੍ਰਭ ਲੇਖੇ ਲਾਈਆ। ਜਿਸ ਦਾ ਰਸ ਵਿਸ਼ਿਆਂ ਵਾਲਾ ਜਾਣੇ ਨਾ ਕੋਈ ਇਨਸਾਨ, ਰਸਨਾ ਵੰਡ ਨਾ ਕੋਈ ਵੰਡਾਈਆ, ਕਿਉਂਕਿ ਉਹ ਪਰਮਾਤਮਾ ਦੇ ਨਾਮ ਦਾ ਰਸ ਜਿਹੜਾ ਵਾਗਾ, ਉਹ ਵਿਸ਼ਿਆਂ ਵਾਲਾ ਨਹੀਂ ਕੋਈ ਜਾਣ ਸਕਦਾ, ਨਾ ਹੀ ਉਹ ਰਸਨਾ ਦੇ ਨਾਲ ਵੇਖਿਆ ਜਾ ਸਕਦਾ। ਕਰਨੀ ਦਾ ਕਰਤਾ ਕਰੇ ਕਲਿਆਣ, ਕਲਮਿਆਂ ਤੋਂ ਬਾਹਰ ਪੜ੍ਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਦ ਦੇਵੇ ਮਾਣ ਵਡਿਆਈਆ। ਕਿਉਂਕਿ ਇਹ ਜੋਤੀ ਸਾਡੀ ਆਤਮਾ ਹੈ, ਜੋਤ ਪਰਮਾਤਮਾ ਹੈ, ਜੋ ਸਰਬ ਜੋਤੀਆਂ ਦਾ ਮਾਲਕ ਹੈ, ਉਹ ਪਰਮਾਤਮਾ ਜੋਤ ਸਰੂਪ ਪਰਮਾਤਮਾ ਖੁਦ ਆਪ ਹੈ। ਇਸ ਕਰਕੇ ਉਸ ਅੱਗੇ ਜਿਹੜਾ ਕੱਤਕ ਮਹੀਨਾ ਕੀ ਕਹਿ ਰਿਹਾ, ਪਰਮਾਤਮਾ ਇਹਨਾਂ ਨੂੰ ਮਾਣ ਬਖਸ਼ ਦੇ ਔਰ ਇਹਨਾਂ ਨੂੰ ਮਾਣ ਐਸਾ ਬਖਸ਼ ਕੇ ਆਪਣੇ ਚਰਨਾਂ ਦੇ ਨਾਲ ਲਾ। ਸੋ ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਵਿਚਾਰ ਕਰਦਿਆਂ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।